ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਲੌਗ ਦੇ ਵਿੱਚ ਬਹੁਤ ਟਾਈਮ ਬਾਅਦ। ਤੇ ਅੱਜ ਦੇਖਦੇ ਆਂ, ਚੱਲਦੇ ਆਂ, ਅੱਜ ਲੈ ਕੇ ਆਨੇ ਆਂ ਫਾਲੇ ਤੇ ਦਿਖਾਨੇ ਆਂ ਤੁਹਾਨੂੰ ਕਿਹੜੇ ਲਏ ਆ ਤੇ ਕਿੱਥੇ ਲਏ ਆ। ਤੇ ਗੁੱਡੂ ਵਾਲੇ ਨੇ ਮਾਰ ਲਈ ਸੈਲਫ ਤੇ ਚੱਲਦੇ ਆਂ ਹੁਣ। ਬੋਕ ਦੇ ਸਿੰਗਾਂ ਨੂੰ ਹੱਥ ਪਾ ਲਿਆ ਆ, ਦੇਖਦੇ ਆਂ ਹੁਣ ਕੀ ਬਣਦਾ, ਖਿੱਚਦਾ ਕਿ ਨਹੀਂ ਖਿੱਚਦਾ। ਦਿਖਾਨੇ ਆਂ ਤੁਹਾਨੂੰ ਕਿਹੜੀ ਚੀਜ਼ ਲਈ ਆ, ਕਿੱਡੇ ਕੁ ਹੈਗੇ ਆ, ਸਾਰਾ ਕੁਝ ਦਿਖਾਵਾਂਗੇ। ਖਿੱਚਦਾ ਕਿ ਨਹੀਂ ਖਿੱਚਦਾ ਉਹ ਵੀ ਦਿਖਾਵਾਂਗੇ। ਪੂਰੀ ਵੀਡੀਓ ਦੇ ਨਾਲ ਜੁੜੇ ਰਹੋ। ਇਹ ਵੀਡੀਓ ਬਹੁਤ ਵਧੀਆ ਹੋਣ ਵਾਲੀ ਆ ਤੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਟਾਈਮ ਬਾਅਦ ਵੀਡੀਓ ਪਾਈ ਆ, ਦੇਖੀਂ ਮੇਰੇ ਵਿੱਚ ਨਾ ਮਾਰ ਦੇਈਂ। ਤੇ ਬਹੁਤ ਟਾਈਮ ਬਾਅਦ ਵੀਡੀਓ ਪਾਈ ਆ, ਤਾਂ ਹੁਣ ਲਗਾਤਾਰ ਪਾਵਾਂਗੇ ਤੇ ਬਣਾਵਾਂਗੇ ਵੀਡੀਓ। ਤੇ ਥੋੜ੍ਹਾ ਦੇਖਦੇ ਆਂ ਹੁਣ, ਕਰਨਾ ਹੀ ਪੈਣਾ ਆ। ਬਹੁਤ ਟਾਈਮ ਹੋ ਗਿਆ ਵੀਡੀਓ ਪਾਈ ਨੂੰ। ਤੇ ਦਿਖਾਉਂਦੇ ਆਂ ਤੁਹਾਨੂੰ ਜਾ ਕੇ, ਚੱਲਦੇ ਆਂ, ਚਲੋ। ਲੋ ਜੀ, ਚੱਲ ਪਏ ਆਂ। ਪਾ ਬਈ ਸ਼ੇਰਾ ਗੇਅਰ। ਕੱਢ ਲਿਆ ਝੋਟਾ ਘਰੋਂ। ਆਹ ਰਵੀ ਕੁਮਾਰ ਜਾ ਰਿਹਾ ਆ ਘਰ ਨੂੰ, ਮਿਲ ਸਕਦੇ ਤੁਸੀਂ ਰਵੀ ਨੂੰ। ਪੱਠਾ ਹਾਲੀ ਹੁੰਦਾ ਪਿਆ, ਪੱਠਾ ਹਾਲੀ। ਲੋ ਜੀ, ਚੱਲ ਪਏ ਆ ਤੇ ਬੱਦਲ ਹੋ ਗਿਆ ਆ ਚਾਰੇ ਪਾਸੇ, ਦੇਖ ਲਓ, ਕਿਆ ਪਤਾ ਮੀਂਹ ਪੈਣ ਲੱਗ ਪੈਣਾ ਆ। ਗੁੱਡੂ ਵਾਲੇ ਨੇ ਪੂਰਾ ਖਿੱਚਿਆ ਪਿਆ ਟਰੈਕਟਰ, ਨ੍ਹੇਰੀ ਲਿਆਂਦੀ ਪਈ ਆ ਇਹਨੇ। ਚਲਾਣ ਪਹਿਲੀ ਦੂਜੀ ਵਾਰੇ ਲੱਗਿਆ ਆ, ਕਹਿੰਦਾ ਨ੍ਹੇਰੀ ਲਿਆ ਦੇਣੀ, ਕਹਿੰਦਾ ਪੁੱਜਣਾ ਆ, ਕਹਿੰਦਾ ਬੜ੍ਹਕਾਂ ਮਰਵਾਈ ਜਾਂਦਾ। ਬਹੁਤ ਵਾਲੇ। ਲੋ ਬਈ, ਆਹ ਆ ਚੀਜ਼ ਦੇਖ ਲਓ। ਦੇਖਿਓ ਹੁਣ ਬੋਕ ਦੇ ਸਿੰਗਾਂ ਨੂੰ ਹੱਥ ਲਾ ਤਾਂ ਲਿਆ, ਹੁਣ ਜੇ ਖਿੱਚਦਾ ਤਾਂ ਠੀਕ ਹੈ, ਨਹੀਂ ਤਾਂ ਆਪਸ਼ਨ ਲਾਈ ਵੀ ਹੈ। ਆਹ ਉੱਤਰ ਜਾਂਦੇ ਆ, ਉੱਪਰ ਚੱਕ ਹੋ ਜਾਂਦੇ, ਫੋਲਡਿੰਗ ਹੋ ਜਾਂਦੇ ਆ। ਦੋ ਦੋ 15 ਬਣਾਏ ਆ ਜੀ। ਉੱਦਾਂ 11 ਆ ਥੱਲੇ ਤੇ ਦੋ ਦੋ ਚੱਕਵੇਂ ਆ, 15 ਦੇ ਆ।
ਬਿਲਕੁਲ ਬੂਟਿਆਂ ਤੇ ਹੀ ਲਾਈਏ। ਤੇ ਬੂਟਿਆਂ 'ਚ ਵਾਹਣ ਨੂੰ ਸਾਈਡ ਤੇ ਬੂਟਾ ਸਿੱਲਦੀਆਂ ਨਹੀਂ ਹੈਗੀਆਂ, ਨਹੀਂ ਤਾਂ ਸਾਈਡ ਵੱਜ ਕੇ ਬੂਟਾ ਸਿੱਲ ਜਾਂਦਾ, ਇਹ ਬੂਟਾ ਨਹੀਂ ਸਿੱਲ ਹੁੰਦਾ ਇਹ ਕੰਮ। ਡੰਡੇ ਸਾਈਡ ਜਾਂਦਾ ਉੱਪਰ। ਬਹੁਤ ਤੂਫਾਨ ਆ ਗਿਆ ਯਾਰ। ਦੇਖੋ, ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਦੇਖੋ ਕਿੰਨਾ ਤੂਫਾਨ ਚੱਲਦਾ ਪਿਆ ਬਾਹਰ, ਬਹੁਤ ਹੀ ਜ਼ਿਆਦਾ ਕਹਿਰ ਹੀ ਹੋਇਆ ਪਿਆ, ਇੰਨਾ ਤੂਫਾਨ ਚੱਲਦਾ ਪਿਆ। ਦੇਖੋ, ਆਹ ਰੂਟਾਵੇਟਰ ਹੈ ਜੀ ਇਹਨਾਂ ਦੇ, ਸੈਂਜੀ ਵਾਲਿਆਂ ਦੇ। ਤੇ ਉੱਧਰ ਪਿੱਛੇ ਸਮਾਨ ਬਣਦਾ ਇੱਧਰ, ਇਹ ਵੀ ਦਿਖਾਨਾ ਤੁਹਾਨੂੰ। ਹਵਾ ਹੀ ਬਹੁਤ ਚੱਲਦੀ ਪਈ ਹੈ। ਬਹੁਤ ਤੇਜ਼ ਚੱਲਦੀ ਪਈ ਹੈ।
ਤੂਫਾਨ ਆ ਗਿਆ ਜੀ, ਤੂਫਾਨ।
ਥੋੜਾ ਥੋੜਾ ਪਿੱਛੇ ਨੂੰ।
ਲੋ ਬਈ, ਖੋਲ੍ਹ ਦਿੱਤੇ, ਦੇਖ ਲਓ। ਆਹ ਪਿੱਛੇ ਕੱਦੂ ਕਰਨੇ ਲਈ ਆ, ਪਿੱਛੇ ਸੁਹਾਗੇ ਦਾ ਕੰਮ ਕਰੂਗਾ। 11 ਕਰਕੇ ਉਹਨਾਂ ਨੂੰ ਸਾਈਡਾਂ ਵਾਲੇ ਫੋਲਡ ਕਰਕੇ ਤੇ ਆਹ ਸੁਹਾਗੇ ਦਾ ਕੰਮ ਕਰੂਗੇ ਪਿੱਛੇ ਜਿਹੜਾ ਚੈਨਲ ਲਾਇਆ ਵਾ। ਦੇਖ ਸਕਦੇ ਆ, 3-3, 2, 2.5-2.5, 3-3 ਫੁੱਟ ਬਾਹਰ ਨੂੰ ਆ। ਆਹ ਦੇਖੋ। ਤੁਹਾਨੂੰ ਤੇ ਆਪਣਾ ਯੂਟਿਊਬ ਦਾ ਚੈਨਲ ਹੈ, ਉੱਥੇ ਦੇਖਣ ਨੂੰ ਮਿਲੂਗਾ। ਤੇ ਬਾਕੀ ਦੇਖੋ ਹੁਣ ਬੋਕ ਦੇ ਸਿੰਘਾਂ ਨੂੰ ਹੱਥ ਤਾਂ ਪਾਇਆ ਹੈ, ਖਿੱਚਦਾ ਕਿ ਨਹੀਂ ਖਿੱਚਦਾ। ਨਹੀਂ ਤਾਂ ਫਿਰ ਆਪਸ਼ਨ ਹੈਗੀ ਆ, ਆਪਾਂ ਮਿਰਜ਼ਾ ਵਾਲੀ ਜੱਗੇ ਖੋਸਲੇ ਕੋਲ ਲੈ ਕੇ ਜਾਵਾਂਗੇ, ਫਿਰ ਉਹਦਾ ਕੰਮ ਕਰਾਵਾਂਗੇ। ਬਾਕੀ 11 ਤਾਂ ਹੈਗੀ ਆ।
ਆ ਬੰਦ ਕਰ ਦੇ।
ਆਹ ਦੇਖੋ, ਪਿੰਡਾਂ ਵਾਲਿਆਂ ਨੇ ਪਾਇਆ ਖਿਲਾਰਾ। ਮੀਟ ਤਾਂ ਐਂ ਜਿੱਦਾਂ ਨਾ ਚੂਚੇ ਮੁਰਗਿਆਂ ਨੇ ਖਿਲਾਰਿਆ ਹੁੰਦਾ ਨਾ, ਕੁੱਤਿਆਂ ਨੇ ਹੱਡਾ ਰੋੜੀ ਦੇ ਵਿੱਚ ਪਾੜ ਪਾੜ ਖਿੱਚ ਖਿੱਚ ਕੇ। ਦੇਖ ਲਓ। ਹੈਂ, ਮੂੰਹ ਕਾਹਤੇ ਘੁਮਾਇਆ ਵਾ ਹੁਣ?
ਲੋ ਵੀ ਚੋਬਰੋ, ਪੁੱਜ ਗਏ ਆ ਆਪਾਂ KFC, ਖਾ ਖੂ ਕੇ ਨਿਕਲੇ ਆ। ਪਾਰਟੀ ਕਰਨੀ ਸੀਗੀ ਤੇ ਸੁਨੀਲ ਕਹਿੰਦਾ KFC ਤੋਂ ਪਾਰਟੀ ਲੈਣੀ ਆ ਮੈਂ, KFC ਦੀ ਪਾਰਟੀ ਚਾਹੀਦੀ, ਕਹਿੰਦਾ KFC ਖਾਣਾ ਆ, ਤਾਂ ਹੁਣ ਖਾ ਕੇ ਹਟੇ ਆ। ਤੇ ਝੋਟਾ ਵੀ ਖੜ੍ਹਾ ਕੀਤਾ ਆ। ਲੋਕਾਂ ਨੇ ਫੋਰਚੂਨਰਾਂ ਖੜ੍ਹੀਆਂ ਕੀਤੀਆਂ, ਸਾਡਾ ਆਹੀ ਫੋਰਚੂਨਰ ਤੋਂ ਉੱਪਰ ਹੈ। ਦੇਖੋ, ਨਾਲੇ ਫਾਲਿਆਂ ਵੱਲ ਨੂੰ ਲਿਆ ਮਾੜਾ ਜਿਹਾ। ਫਾਲੇ ਹੁਣ ਲੈ ਆਏ ਆਪਾਂ, ਪਿੱਛੇ ਸੁਹਾਗਾ ਲਵਾਇਆ ਆ ਫਾਲਿਆਂ ਦੇ। ਆਹ ਤੁਸੀਂ ਦੇਖ ਸਕਦੇ ਆ, ਆਹ ਸੁਹਾਗਾ ਲਾਇਆ ਆ। ਤੇ ਜਿੱਦਾਂ ਕੱਦੂ ਦੇ ਵਿੱਚ ਆਪਣਾ ਪਿੱਛੇ ਸੁੱਟ ਕੇ ਆਪਾਂ ਵਧੀਆ ਮਤਲਬ ਕਿ ਚਲਾ ਸਕਦੇ, ਬਾਰ-ਬਾਰ ਸੁਹਾਗਾ ਪਾਣੇ ਨਾਲੋਂ ਸਹੀ ਆ ਇਹ। ਆਹ ਆ ਵਿੱਚ ਵਾਲੇ ਪਾਸੇ ਖੁੱਲ੍ਹਵੇਂ ਫਾਲੇ ਆ, ਫੋਲਡ ਹੋ ਜਾਂਦੇ ਆ 11, ਤੇ ਆਪਣਾ ਜੇ ਦੋ ਦੋ ਸੁੱਟ ਲਓ ਤਾਂ 15। ਤੇ ਖਿੱਚਦਾ ਤਾਂ 4x4 ਹੈ, ਬਾਕੀ ਦੇਖਦੇ ਆ ਹੁਣ ਇਹ ਖਿੱਚਦਾ ਕਿ ਨਹੀਂ ਖਿੱਚਦਾ। ਸੁਨੀਲ ਤਾਂ ਕਹੀ ਜਾਂਦਾ ਹੈ ਨਹੀਂ ਖਿੱਚਣਾ, ਮੇਰਾ ਮਨ ਕਹਿੰਦਾ ਕਿ ਖਿੱਚੂਗਾ। ਬਾਕੀ ਦੇਖੋ ਹੁਣ ਕੱਲ੍ਹ ਨੂੰ ਸਵੇਰੇ ਪਤਾ ਲੱਗੂਗਾ ਜਦੋਂ ਵੀਡੀਓ ਬਣਾਵਾਂਗੇ। ਤੇ ਹੁਣ ਚੱਲਦੇ ਆ ਘਰ ਨੂੰ। ਤੇ ਵਧੀਆ ਦੇਖ ਲਓ ਵਿਊ ਕਿੰਨਾ ਵਧੀਆ ਹੈ ਇੱਥੇ। ਅਸੀਂ ਕਿਹਾ ਚੱਲ ਸ਼ਾਟ ਲੈ ਲਵਾਂਗੇ ਇੱਥੇ, ਵੀਡੀਓ ਬਣਾ ਲਵਾਂਗੇ, ਵੀਡੀਓ the and ਇੱਥੇ ਕਰਾਂਗੇ। ਤੇ ਸਵੇਰ ਨੂੰ ਤੁਸੀਂ ਵੀਡੀਓ ਦੇਖਿਓ, ਵੀਡੀਓ ਜਿਹੜੀ ਸਵੇਰੇ ਆਣੀ ਹੈ ਉਹਦੇ ਵਿੱਚ ਅਸੀਂ ਚਲਾ ਕੇ ਦੱਸਾਂਗੇ ਤੁਹਾਨੂੰ ਇਹ ਫਾਲੇ, ਤੇ 11 ਵੀ ਚਲਾ ਕੇ ਦੱਸਾਂਗੇ ਤੇ 15 ਵੀ ਚਲਾ ਕੇ ਦੱਸਾਂਗੇ। ਠੀਕ ਹੈ ਜੀ। ਤੇ ਕੱਲ੍ਹ ਨੂੰ ਮਤਲਬ ਕਿ ਮਿਲਦੇ ਆ ਸਵੇਰੇ, ਆਪਾਂ ਵੀਡੀਓ ਬਣਾ ਕੇ ਤੇ ਤੁਹਾਨੂੰ ਦਿਖਾਵਾਂਗੇ ਹਿਸਾਬ ਕਿਤਾਬ। ਤੇ ਵੀਡੀਓ ਹੁਣ ਲਗਾਤਾਰ ਆਇਆ ਕਰਨੀਆਂ, ਤੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਧੰਨਵਾਦ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਾਚਾ ਤੇਲ ਲੈ ਕੇ ਆਇਆ ਬਾਈ, ਦੇਖੋ ਤਾਂ। ਇਹ ਫੋਲਡਿੰਗ ਹੈ, ਬਾਅਦ ਵਿੱਚ ਖੇਤ ਦੇ ਵਿੱਚ ਐਂ ਖੋਲ੍ਹ ਲੈਣੇ।
ਅੱਛਾ, ਅੱਛਾ।
11 ਤੇ ਉੱਪਰ ਦੋ ਦੋ ਹੋਰ ਹੈ, 15।
ਅੱਛਾ।
ਮਾਤਾ ਵੀ ਦੇਖਣ ਆਈ। ਕਿੱਦਾਂ ਲੱਗਿਆ ਜੀ?
ਬਹੁਤ ਬਹੁਤ ਵਧੀਆ।
ਉਧਰਲੇ ਪਾਸੇ ਨਾਮ ਕਿਹਦਾ ਲਿਖਿਆ ਵਾ ਸਾਈਡ ਤੇ, ਪਰਲੇ ਪਾਸੇ? ਹਾਂ।
ਇਹ ਨਾਮ ਪਤਾ ਨਹੀਂ ਕਿਹਦਾ ਲਿਖਿਆ ਵਾ।
ਰਾਣਾ ਹਰਮੇਸ਼ ਸਿੰਘ।
ਅੱਛਾ, ਅੱਛਾ, ਹਰਮੇਸ਼। ਮੈਂ ਕਦੀ ਨਾਮ ਨਹੀਂ ਲਿਆ ਤੇ ਅੱਜ ਲਿਆ।
ਇੱਧਰ ਆਪਣੇ ਚੈਨਲ ਦਾ ਨਾਮ ਹੈ ਸਕੋਡ ਵਾਲੇ।
ਹਾਂ ਹਾਂ, ਅੱਛਾ, ਅੱਛਾ। ਬਹੁਤ ਵਧੀਆ, ਬਹੁਤ ਸੋਹਣਾ। ਜੈ।
ਚਲੋ, ਜੈ ਵਿਸ਼ਵਕਰਮਾ।
ਜੈ।
ਵਾਧਾ ਕਰੀਂ।
ਜੈ ਹੋ, ਵਾਧਾ ਕਰੀਂ ਬੱਚਿਆਂ ਦੀ ਕਮਾਈ ਦੇ ਵਿੱਚ ਵੀ ਤੇ ਬੱਚਿਆਂ ਨੂੰ ਵੀ ਵਾਧਾ ਹੀ ਕਰੀਂ, ਵਾਧਾ ਹੀ ਦੇਈਂ ਬੱਚਿਆਂ ਨੂੰ, ਰਾਜੀ ਰਹਿਣ ਬੱਚੇ, ਲੈਣੇ ਵਾਲੇ ਚੀਜ਼ਾਂ, ਰਹਿੰਦੀ ਦੁਨੀਆ ਤੱਕ ਰਾਜੀ ਰਹਿਣ। ਮੇਰੀ ਉਮਰ ਵੀ ਮੇਰੇ ਬੱਚਿਆਂ ਨੂੰ ਲੱਗ ਜਾਏ।
ਨਾ ਨਾ, ਹੁਣ ਤਾਂ ਸਾਡੀ ਤੁਹਾਨੂੰ ਲੱਗਣੀ ਚਾਹੀਦੀ।
ਨਹੀਂ, ਨਹੀਂ ਭਾਈ, ਮੇਰੀ ਉਮਰ ਵੀ ਮੇਰੇ ਬੱਚਿਆਂ ਨੂੰ ਲੱਗ ਜਾਏ ਬਸ।
ਦੇਖ ਕੇ ਜਾਇਓ ਥੱਲੇ।
ਮੇਰੇ ਬੱਚਿਆਂ ਨੂੰ। ਆ ਜਾ ਰਾਜਦੀਪ।